ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਟਾਈਮ ਹੋ ਗਿਆ ਬਾਰਾਂ ਦਾ ਤੇ ਮੀਂਹ ਆ ਗਿਆ ਇੱਕਦਮ ਬਹੁਤ ਜ਼ਿਆਦਾ, ਬਸ ਪੰਦਰਾਂ ਮਿੰਟਾਂ ਦੇ ਵਿੱਚ ਜਲੋ ਜਲ ਕਰਤਾ। ਇੰਨਾ ਜ਼ਿਆਦਾ ਮੀਂਹ ਹੈ, ਆਪਣੇ ਜਿਹੜਾ ਵੀ ਵਿਹੜਾ ਨਾ ਆਪਣਾ, ਇੰਨਾ ਪਾਣੀ ਨਹੀਂ ਚੱਲ ਰਿਹਾ, ਚੋ ਸਾਰਾ ਬਾਹਰ ਨਹੀਂ ਨਿਕਲ ਰਿਹਾ। ਬਹੁਤ ਜ਼ਿਆਦਾ ਮੀਂਹ ਹੈ, ਪੰਤਾਲੇ ਚਲਾਤੇ। ਤੇ ਐਂ ਸੀਗਾ ਜੀ ਦੋ ਦਿਨ ਹੋ ਗਏ ਵਧੀਆ ਧੁੱਪ ਲਾਤੀ ਵੀ ਚਲੋ ਹੁਣ ਮੌਸਮ ਠੀਕ ਆ ਹਨਾ, ਹੁਣ ਮੌਸਮ ਰੱਬ ਸਾਫ਼ ਕਰ ਲੂਗਾ, ਪਰ ਪਤਾ ਨਹੀਂ ਹੁੰਦਾ ਹਨਾ ਰੱਬ ਦਾ ਜੀ, ਰੱਬ ਦਾ ਕੀ ਪਤਾ ਹੁੰਦਾ ਹਨਾ। ਲਓ ਆ ਕੇ ਹਟ ਜਾਂਦਾ ਫੇਰ ਫੇਰ ਇੱਕਦਮ ਇੰਨੀ ਜ਼ਿਆਦਾ ਮੋਟੀ ਕਣੀ ਹੈ ਨਾ, ਢਾਲਿਆਂ ਵਰਗੀਆਂ ਕਣੀਆਂ ਡਿੱਗੀ ਜਾਂਦੀਆਂ। ਤੇ ਮੀਂਹ ਨੇ ਤਾਂ ਐਤਕੀ ਜੀ ਸਾਰਿਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰੱਖਿਆ ਹਨਾ। ਹੁਣ ਤਾਂ ਸਾਰੇ ਅਰਦਾਸਾਂ ਕਰਦੇ ਆ ਵੀ ਰੱਬਾ ਹਟ ਜਾ, ਪਰ ਸੀਗਾ ਵੀ ਦੋ ਦਿਨ ਹੋ ਗਏ ਸਾਫ਼ ਆ ਮੌਸਮ, ਨਹੀਂ ਆਉਂਦਾ ਨਹੀਂ ਆਉਂਦਾ ਹਨਾ, ਪਰ ਫੇਰ ਅੱਜ ਉਹੀ ਹਾਲ ਕਰਤਾ। ਇੰਨਾ ਜ਼ਿਆਦਾ ਮੀਂਹ ਹੈ ਜੀ, ਸਾਡਾ ਨਾ ਘਰ ਦੇ ਵਿੱਚੋਂ ਪਾਣੀ ਨਹੀਂ ਨਿਕਲ ਰਿਹਾ ਤੇ ਟੋਭਾ ਬਣ ਗਿਆ ਕੇਰਾਂ ਘਰ। ਤੇ ਹੌਲੀ ਹੌਲੀ ਜਦੋਂ ਹਟੂਗਾ ਫੇਰ ਕਿਤੇ ਪਾਣੀ ਨਿਕਲੂਗਾ। ਕਿਉਂ ਵੀ ਜਸ਼ਨ? ਜਸ਼ਨ ਆਪਣਾ ਟਰੈਕਟਰ ਤੇ ਚੜਿਆ ਬੈਠਾ। ਸਤਿ ਸ਼੍ਰੀ ਅਕਾਲ ਬੁਲਾ।
ਹਟ ਵੀ ਗਿਆ।
ਸਤਿ ਸ਼੍ਰੀ ਅਕਾਲ।
ਸੱਚੀ ਗੱਲ ਹੈ।
ਤੇ ਕੇਰਾਂ ਤਾਂ ਹਟ ਗਿਆ ਜੀ, ਆ ਹੁਣ ਤੁਹਾਨੂੰ ਦਿਖਾਇਆ ਸੀ ਫੁੱਲ ਆਈ ਰਹੇ ਸੀ, ਹੁਣ ਹਟ ਗਿਆ। ਤੇ ਹੁਣ ਦੇਖ ਲਓ ਧੁੱਪ ਵੀ ਕੱਢ ਲੂਗਾ ਫੇਰ, ਫੇਰ ਪਤਾ ਨਹੀਂ ਕਿੱਧਰੋਂ ਆ ਜਾਊਗਾ। ਅੱਜ ਚੱਲੀ ਜਾਂਦੇ ਆ ਪੰਤਾਲੇ। ਲਓ ਜੀ ਦੇਖੋ ਕੀ ਹਾਲ ਕਰਤਾ ਬੈਂਤ ਜੀ। ਅੱਜ ਆਪਾਂ ਸਲਾਹ ਕਰੀ ਸੀਗੀ ਵੀ ਆਪਾਂ ਹਰੇ ਬਾਈ ਲਾ ਦਈਏ, ਨਾਲੇ ਤੁਹਾਡੇ ਭੈਣ ਭਰਾਵਾਂ ਨਾਲ ਸ਼ੇਅਰ ਕਰਦੇ ਹਾਂ ਵੀਡੀਓ। ਤੇ ਦੇਖੋ ਹੁਣ ਸੂਰਜ ਕੱਢ ਲਿਆ, ਵਿੱਚ ਹੀ ਚਾਨਣ ਕਰਦਾ, ਧੁੱਪ ਕੱਢ ਲੈਂਦਾ। ਦੇਖੋ ਪੰਤਾਲੇ ਚਲਾਤੇ ਮਿੰਟ 'ਚ, ਕੀ ਹਾਲ ਕਰਤਾ। ਸੁੱਕਿਆ ਸੁਕਾਇਆ ਰੱਬ ਨੇ ਬੁਰਾ ਹਾਲ ਕਰਤਾ ਜੀ। ਲਓ ਜੀ ਕੁਦਰਤ ਦੇ ਰੰਗ ਦੇਖੋ, ਹੁਣ ਧੁੱਪ ਕੱਢੀ ਹੈ, ਪੂਰੀ ਖੱਟੀ ਖੱਟੀ ਧੁੱਪ ਕੱਢੀ ਹੈ। ਕੋਈ ਕਹਿ ਸਕਦਾ ਮੀਂਹ ਆਇਆ ਸੀਗਾ ਬਿੰਦ ਪਹਿਲਾਂ। ਇੱਧਰਲੇ ਪਾਸੇ ਤਾਂ ਕਾਲਾ ਹੈ, ਇੱਧਰਲੇ ਪਾਸੇ ਸੂਰਜ ਦੇਵਤਾ ਉਸੇ, ਇੱਧਰੋਂ ਜਮਾ ਕਾਲਾ ਐ ਲੱਗਦਾ ਹੋਰ ਆਊਗਾ, ਲੀਲਾ ਹੋ ਰਿਹਾ ਨੀਚੇ ਤੋਂ ਬਹੁਤ ਜ਼ਿਆਦਾ। ਤੇ ਕੋਈ ਕਹਿ ਨਹੀਂ ਸਕਦਾ ਜਿਹੜੇ ਹਿਸਾਬ ਨਾਲ ਧੁੱਪ ਕੱਢੀ ਆ ਵੀ ਬਿੰਦ ਪਹਿਲਾਂ ਹੁਣ ਵੀ ਇੰਨਾ ਜ਼ਿਆਦਾ ਮੀਂਹ ਪਾ ਕੇ ਗਿਆ ਰੱਬ, ਤੇ ਜਿਹੜੇ ਹਿਸਾਬ ਨਾਲ ਧੁੱਪ ਕੱਢੀ ਹੈ। ਜਸ਼ਨੀ ਲਓ ਮੰਮੀ ਦਾ ਲਾ ਰਹੇ ਹਰੇ ਬਾਈ ਆਪਾਂ, ਤੇ ਨਾਲੇ ਮੈਂ ਪਾਣੀ ਦਿਖਾ ਦਿੰਦਾ। ਹਾਂ ਮੈਂ ਮੱਛੀ ਬੈਠੀ ਸੀ ਕਿ ਮੈਂ ਕਿਹਾ ਮੈਂ ਵੀ ਹਰੇ ਬਾਈ ਦੀ ਵੀਡੀਓ ਜ਼ਰੂਰ ਬਣਾਵਾਂ। ਹੁਣ ਕਣੀਆਂ ਲੱਗਦੀਆਂ ਤੇ ਜਸ਼ਨ ਨੇ ਵੀ ਪੂਰੀ ਪੈਕ ਕਰਾ ਲਈ, ਕਿਉਂਕਿ ਹਰੇ ਬਾਈ ਦੀ ਬਹੁਤ ਜ਼ਿਆਦਾ ਜ਼ਰੂਰੀ ਹੈ। ਆਹ ਹਰੇ ਬਾਈ ਲੱਗੀ ਉਹ ਵੀ ਜੇ ਜਾਤੀ ਆਉਂਦੀ ਹੈ ਨਾ, ਜਦੋਂ ਆਏ ਥੋੜਾ ਜਿਹਾ ਹੋਇਆ ਪਿਆ ਹੋਵੇ ਨਾ, ਟਾਈਮ ਬਹੁਤ ਨਹੀਂ ਲੱਗਦਾ ਵੀ ਹਰੇ ਹਰੇ ਪਤਾ ਨੀ ਕਿਵੇਂ ਲਾਵਾਂਗੇ, ਕਿਵੇਂ ਲਾਵਾਂਗੇ, ਪਰ ਇੱਕ ਦਿਨ ਤਾਂ ਲੱਗਣਾ ਹੀ ਪੈਂਦਾ ਜੀ ਹਰੇ ਬਾਈ ਲਾਉਣ ਨੂੰ। ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਸਾਨੂੰ ਪਹਿਲਾਂ ਐਂ ਸੀਗਾ ਵੀ ਰੱਬ ਨੇ ਆਪਣਾ ਮੌਸਮ ਸਾਫ਼ ਕਰ ਲਿਆ, ਸਾਨੂੰ ਪਹਿਲਾਂ ਐਂ ਸੀਗਾ ਜੀ ਮੌਸਮ ਰੱਬ ਨੇ ਸਾਫ਼ ਕਰ ਲਿਆ, ਤੇ ਹੁਣ ਨਹੀਂ ਲਾ ਪਰ ਸਾਫ਼ ਕਰ ਚਲੋ ਜੀ ਲਾ ਲਈਏ ਤੇਰਾ ਫਿਰ ਇੱਕ ਵਾਰੀ। ਲਓ ਜੀ, ਪਰਲਾ ਪਰਲਾ ਉਹ ਉਧਰਲੇ ਪਾਸੇ ਵਾਲਾ ਰਹਿ ਗਿਆ ਤੇ ਆਹ ਵਾਲਾ ਚੌਂਤਰਾ ਆਪਾਂ ਕਰਤਾ ਵਧੀਆ ਸਾਫ਼। ਧੁੱਪ ਲੱਗ ਗਈ ਜਦੋਂ, ਉਦੋਂ ਦੇਖਿਓ ਤੁਸੀਂ, ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਤੇ ਬਸ ਜਿਹੜਾ ਹੋਰ ਪਾਣੀ ਮੀਂਹ ਦਾ ਆਈ ਜਾਂਦਾ ਮੀਂਹ ਤੇ ਉਹ ਆ, ਉਹ ਵੀ ਆਪਾਂ ਬੋਕਰ ਨਾਲ ਕੱਢ ਦਾਂਗੇ ਸਾਰਾ। ਤੇ ਬਹੁਤ ਵੱਡਾ ਉਹ ਸੀਗਾ ਜੀ ਇਹ ਵੀ ਕੰਮ ਹੈ ਨਾ। ਗੰਧੋਲੀਆਂ ਗੰਧੋਲੀਆਂ ਹੁਣ ਕਲੀਨ ਹੋ ਗਈਆਂ, ਪਹਿਲਾਂ ਬਹੁਤ ਜ਼ਿਆਦਾ ਖਰਾਬ ਸੀਗੀਆਂ। ਤੇ ਬਾਕੀ ਧੁੱਪ ਜਿਵੇਂ ਜਿਵੇਂ ਧੁੱਪ ਨਾਲ ਸੁੱਕੂਗਾ ਉਵੇਂ ਉਵੇਂ ਸੋਹਣਾ ਲੱਗੂਗਾ। ਤੇ ਬਸ ਹੁਣ ਰੱਬ ਹੋਰ ਨਾ ਪਾਵੇ ਹੈ ਨਾ। ਬਾਕੀ ਹੁਣ ਮੈਂ ਹਰੇ ਬਾਈ ਜੰਮਣ ਨਹੀਂ ਦਿੰਦੀ, ਨਾਲ ਦੀ ਨਾਲ ਜਿਹੜਾ ਮੀਂਹ ਆਇਆ ਕਰੂ ਬੋਕਰ ਦਾ ਆਪਾਂ ਬੋਕਰ ਨਾਲ ਪਾਣੀ ਕੱਢ ਦਿਆ ਕਰੂੰ ਤੇ ਸਵੇਰੇ ਪੋਚਾ ਲਾ ਦਿਆ ਕਰੂੰਗੀ। ਤੇ ਕਿਉਂਕਿ ਬਹੁਤ ਔਖੀ ਲਾਈ ਹੈ ਜੀ। ਤੇ ਕੁਛ ਆਪਾਂ ਜਿਹੜੀ ਟ੍ਰਿਕ ਵਰਤੀ ਆ ਉਹਦੇ ਨਾਲ ਬਹੁਤ ਸੌਖੀ ਲਹਿ ਗਈ। ਉਰਲੇ ਉਰਲੇ ਚੌਂਤਰੇ 'ਤੇ ਜ਼ਿਆਦਾ ਸੀ, ਇੱਧਰ ਇੱਧਰ ਵਰਤੀ ਆਪਾਂ, ਬਹੁਤ ਸੌਖੀ ਲਹਿ ਗਈ। ਹੁਣ ਪਰਲੇ ਚੌਂਤਰੇ 'ਤੇ ਰਹਿ ਗਈ, ਉੱਧਰ ਹੈ ਵੀ ਥੋੜ੍ਹੀ ਜਿਹੀ, ਕੰਮ ਨਿਬੜ ਜੂਗਾ ਉੱਧਰ ਛੇਤੀ। ਤੇ ਇੱਧਰ ਹੀ ਜ਼ਿਆਦਾ ਥੋੜ੍ਹੀ ਜਿਹੀ ਜ਼ਿਆਦਾ ਸੀਗੀ। ਤੇ ਚਲੋ ਜੀ, ਬਹੁਤ ਵੱਡਾ ਉਹ ਸੀਗਾ ਇਹ ਹੈ ਨਾ, ਐਂ ਸੀਗਾ ਵੀ ਹਾਏ ਹਰੇ ਬਾਈ ਲਾਉਣੀ ਹੈ, ਹਰੇ ਬਾਈ ਲਾਉਣੀ ਹੈ। ਤੇ ਚਲੋ ਅੱਜ ਸੈਂਤ ਆ ਗਈ ਹੈ ਨਾ। ਲਓ ਜੀ, ਸਭ ਮੈਂ ਤੇ ਜਸ਼ਨ ਦੇ ਡੈਡੀ ਜਮਾਂ ਭਿੱਜੇ ਹੋਏ ਆ ਤੇ ਭੁਜੀਆ ਪਾਰਟੀ ਚੱਲ ਰਹੀ ਹੈ। ਲਓ ਜੀ, ਭੁਜੀਆ ਨਾਲ ਚਾਹ ਪੀ ਲਈਏ ਆਪਾਂ, ਫਿਰ ਲੱਗਦੇ ਹਾਂ ਦੁਬਾਰੇ, ਫਿਰ ਖਿੱਚਦੇ ਹਾਂ ਕੰਮ। ਤਾਂ ਭਿੱਜੇ ਪਏ ਜੀ ਜਮਾਂ, ਹੈ ਤਾਂ ਆਉਂਦੀ ਤਾਂ ਅਲਕਤ ਹੈਗੀ, ਪਰ ਨਿਬੇੜ ਕੇ ਕੰਮ ਹੁਣ ਫੇਰ ਹੀ ਨਹਾਵਾਂਗੇ, ਕੇਸੀ ਨਹਾਵਾਂਗੇ, ਕਿਉਂਕਿ ਸਾਰੇ ਭਿੱਜ ਚੁੱਕੇ ਆ। ਕੀ ਹਾਲ ਹੋ ਗਿਆ ਦੇਖੋ, ਪਾਣੀ ਨੁੱਚੜੀ ਜਾਂਦਾ। ਤੇ ਚਲੋ ਜੀ, ਬਹੁਤ ਵੱਡਾ ਕੰਮ ਸੀ ਹੈ ਨਾ, ਇਹ ਨਿਬੜ ਗਿਆ ਅੱਜ। ਐਂ ਹੋ ਜੂਗਾ ਵੀ ਹਾਂ ਹੁਣ ਹਰੇ ਬਾਈ ਜੰਮਣ ਨਹੀਂ ਦਿੰਦੇ, ਬਸ ਨਾਲ ਦੀ ਨਾਲ ਜਦੋਂ ਐਂ ਹੋਇਆ ਕਰੂਗਾ ਵੀ ਮੀਂਹ ਕਣੀ ਆਇਆ, ਪਾਣੀ ਕੱਢ ਦਿਆ ਕਰਾਂਗੇ, ਪੋਚਾ ਲਾ ਦਿਆ ਕਰਾਂਗੇ, ਚੌਂਤਰਾ ਸੁਕਾ ਕੇ ਹੀ ਰੱਖਿਆ ਕਰਾਂਗੇ, ਕਿਉਂਕਿ ਬਹੁਤ ਔਖੀ ਲਾਈ ਹੈ। ਲਓ ਜੀ, ਚੌਂਤਰਾ ਦੇਖੋ ਕਿੱਡਾ ਸੋਹਣਾ ਹੋ ਗਿਆ, ਸੱਚੀ ਮਨ ਨੂੰ ਸ਼ਾਂਤੀ ਆ ਗਈ। ਐਂ ਲੱਗਦਾ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਭਾਰ ਆ ਜਿਹੜਾ ਹੌਲਾ ਹੋ ਗਿਆ ਨਾ, ਕਿੱਡਾ ਕੁ ਵੱਡਾ ਕੰਮ ਸੀ ਜਿਹੜਾ ਹੋ ਗਿਆ। ਹੁਣ ਨਾ ਮੀਂਹ ਪੈ ਕੇ ਹਟ ਗਿਆ ਤੇ ਹਵਾ ਵਧੀਆ ਚੱਲੀ ਜਾਂਦੀ ਹੈ। ਤੇ ਮੈਂ ਆਖਿਆ ਵੀ ਜਿਹੜਾ ਪਾਣੀ ਦਾ ਖੜਾ ਜਿੱਥੇ ਵੀ ਉੱਚਾ ਨੀਵਾਂ ਆਇਆ ਨਾ, ਉੱਥੇ ਪਾਣੀ ਖੜ ਗਿਆ। ਮੈਂ ਕਿਹਾ ਕੱਢ ਦਈਏ, ਇਹ ਹਵਾ ਨਾਲ ਸੁੱਕ ਜੂਗਾ ਵਧੀਆ। ਜੇ ਨਾ ਇਹ ਪਾਣੀ ਕੱਢਿਆ ਤਾਂ ਫਿਰ ਇੱਥੇ ਹੀ ਦੁਬਾਰੇ ਹਰੇ ਬਾਈ ਜੰਮ ਜਾਊਗੀ। ਮੈਂ ਕਿਹਾ ਸਾਫ਼ ਕਰ ਦਈਏ, ਇਹ ਹਵਾ ਵੀ ਚੱਲੀ ਜਾਂਦੀ ਵਧੀਆ ਤੇ ਸੋਹਣਾ ਹੋ ਜੂ। ਤੇ ਭਾਂਡੇ ਭੁੰਡੇ ਚੱਕਤੇ ਜੀ, ਤੇ ਕੇਸੀ ਨਹਾ ਲਈ ਸੀਗੀ ਮੈਂ, ਤੇ ਵਾਲ ਹਜੇ ਵਾਹੇ ਨਹੀਂ, ਵਾਲ ਹਜੇ ਗਿੱਲੇ ਹੈਗੇ। ਤੇ ਆਈ ਨਹੀਂ ਹਜੇ ਤਾਂ ਆ ਗਈ।
ਲਾਈਟ ਆ ਗਈ ਹੁਣ। ਆ ਗਈ।
ਤੇ ਕੰਮ ਕਰਨ ਦਾ ਟਾਈਮ ਹੋ ਗਿਆ ਸੀ, ਮੈਂ ਕਿਹਾ ਚੱਲ ਕੰਮ ਧੰਦੇ ਕਰਦੇ ਹਾਂ, ਫਿਰ ਵਾਹ ਲਾਂਗੇ, ਟਾਈਮ ਲੱਗਿਆ ਤਾਂ ਵਿੱਚ ਜੀ। ਸਾਡੇ ਨਾ ਜੀ ਮਿਸਤਰੀ ਉਹ ਬਾਹਲਾ ਹੀ ਪਾ ਗਿਆ ਝੋਖਾ ਜਿਹਾ, ਆਏ ਨੀ ਗਾ ਪਾਣੀ ਵੀ ਆਟੋਮੈਟਿਕ ਹੀ ਜਾਵੇ ਪਰਾਂ ਨੂੰ।
ਹਵਾ ਚੱਲੀ ਜਾਂਦੀ ਹੈ ਜੀ, ਖਿੱਚ ਲੂਗਾ ਹਵਾ ਦੇ ਨਾਲ। ਜਸ਼ਨੇ ਸੋਹਣਾ ਬਣ ਗਿਆ।
ਹੂੰ।
ਜਸ਼ਨ ਆਪਣਾ ਨਹਾ ਲਿਆ ਜੀ ਟਾਈਮ ਨਾਲ ਹੀ। ਲੋ ਜੀ, ਆਪਾਂ ਬਣਾਉਣ ਲੱਗੇ ਦਾਲ, ਮੂੰਗੀ ਦੀ ਦਾਲ ਬਣਾਵਾਂਗੇ। ਇੱਕ ਤਾਂ ਵੀ ਊਂ ਥੱਕ ਜਿਹੇ ਗਏ, ਬਾਹਾਂ ਜਿਹੀਆਂ ਦੁਖਦੀਆਂ ਨਾ,
ਹੂੰ।
ਮੋਢੇ ਜਿਹੇ ਦੁਖਦੇ, ਇੱਥੋਂ ਆਹ ਚੀਜ਼ ਦੁਖਦੀ ਹੈ। ਆਈਂ ਚੜਦਾ ਆਪਣੀ ਰਸੋਈ 'ਚ ਤਾਂ ਤਾਂ ਹੀ ਤਾਂ ਮੈਂ ਤੁਹਾਨੂੰ ਆਖਦੀ ਆਹ ਗੱਟਾ ਜਿਹਾ ਲਾ ਕੇ ਤੇ ਆਪਾਂ ਇੱਥੇ ਜਾਲੀ ਲਾ ਲਈਏ।
ਕੱਲ੍ਹ ਨੂੰ ਲਿਆਵਾਂਗੇ।
ਹੋਰ ਲੋ ਜੀ, ਮੂੰਗੀ ਆਪਾਂ ਧੋ ਲਿਆਏ। ਆ ਉਹਨਾਂ ਨੂੰ ਪਾਉਣ ਵਾਲੇ ਸ਼ੇਰੂ ਨੂੰ ਬਿਸਕੁਟ ਦੇ ਭੋਰੇ ਜਿਹੇ ਪੋਲੇ ਹੋ ਗਏ ਜਮਾਂ।
ਪਾ
ਲੋ ਜੀ, ਇਹ 'ਚ ਤਾਂ ਅੱਧਾ ਸਮਾਨ ਹੈਗਾ, ਅੱਧਾ ਹੈ ਨਹੀਂ। ਤੇ ਇੱਕ ਤਾਂ ਜੀ ਜਿੱਦਾਂ ਲੇਟ ਹੁੰਦੇ ਆਪਾਂ, ਪਤਾ ਨਹੀਂ ਕੀ ਚੱਕਰ ਹੁੰਦਾ, ਉੱਦਾਂ ਸਮਾਨ ਨਹੀਂ ਹੁੰਦਾ ਇਹਦੇ ਚ, ਨੂਨ ਦਾ ਨਹੀਂ ਚ, ਪਤਾ ਨਹੀਂ ਮੇਰੇ ਨਾਲ ਹੀ ਹੁੰਦੀ ਹੈ ਕਿ ਸਾਰਿਆਂ ਨੂੰ।
ਤੇ ਪਾ ਕੇ ਰੱਖਿਆ ਕਰ ਇਹ 'ਚ ਪਹਿਲਾਂ ਹੀ ਵੱਧ।
ਭਰ ਕੇ ਰੱਖਦੀ ਹੁੰਦੀ ਹਾਂ ਮੈਂ ਸਾਰੇ, ਜਿੱਦਾਂ ਇੱਕ ਕੋਈ ਇੱਕ ਅੱਧੇ ਚ ਮੁੱਕ ਜਾਂਦਾ, ਥੋੜਾ ਥੋੜਾ ਸਾਰਿਆਂ ਚ ਪਾ ਲੈਂਦੀ ਹਾਂ। ਉਹ ਐਂ ਹੁੰਦਾ ਹੁੰਦਾ ਇਹ ਜਿੱਦਾਂ ਲੇਟ ਫਿਰ ਹੋ ਜਾਈਏ ਨਾ। ਅੱਜ ਜੀ ਲੇਟ ਆ, ਛੇ ਵੱਜਣ ਦੇ ਵਿੱਚ ਪੰਦਰਾਂ ਮਿੰਟ ਰਹਿ ਗਏ। ਤੇ ਬਾਹਰੋਂ ਜੀ ਹਜੇ ਗਿੱਲਾ ਪਿਆ ਸੀ। ਇਰਾਦਾ ਤਾਂ ਮੇਰਾ ਆਈ ਸੀਗਾ ਮੈਂ ਸਿਲੰਡਰ ਬਾਹਰ ਕੱਢੂੰਗੀ। ਇੱਕ ਇਰਾਦਾ ਮੇਰਾ ਐਂ ਬਣਿਆ ਪਿਆ ਵੀ ਚੁੱਲ੍ਹੇ 'ਚ ਅੱਗ ਮਚਾਵਾਂ। ਮੱਚ ਪਊਗੀ
ਮਿਰਚ ਤਾਂ ਪਊਗੀ,
ਹੈਗੀ ਆ, ਉਹੀ ਤਾਂ ਹੈ।
ਚੜੂਗੀ ਔਖੀ।
ਸੁ ਲੱਕੂੰ ਤਾਂ ਮੈਂ ਅੰਦਰ ਧਰਤੀਆਂ ਸੀ ਲੱਕੜਾਂ, ਰਸੋਈ 'ਚ ਧਰਤੀਆਂ ਮੈਂ ਤਾਂ ਇੱਥੇ ਹੀ।
ਬਰੀਕ ਪਤਲੀਆਂ ਹੈ ਨਹੀਂ ਨਾ, ਮੋਟੀਆਂ ਮੋਟੀਆਂ ਨੂੰ ਨਹੀਂ ਚੜ੍ਹਦੀ ਛੇਤੀ।
ਹੂੰ ਹੂੰ ਮੋਟੀਆਂ ਨਹੀਂ ਚੜਦੀ, ਰੌਲਾ ਤਾਂ ਉਹੀ ਹੈ। ਲੋ ਜੀ, ਅੱਜ ਮੈਂ ਜੂੜਾ ਨਹੀਂ ਕਰਿਆ ਕਿਉਂਕਿ ਵਾਲ ਹਜੇ ਨਾ ਮੇਰੇ ਥੋੜੇ ਜਿਹੇ ਠੰਡੇ ਜਿਹੇ ਸੀਗੇ, ਤਾਂ ਕਰਕੇ ਮੈਂ ਪੋਨੀ ਜੀ ਕਰ ਲਈ। ਵਾਹਿਗੁਰੂ। ਚੌਂਤਰਾ ਤਾਂ ਸੋਹਣਾ ਹੋ ਗਿਆ ਨਾ, ਮਿਹਨਤ ਤਾਂ ਲੱਗੀ ਹੈ, ਘੰਟੇ ਆਪਣੇ ਦੋ ਦਾ ਹੀ ਲੱਗ ਗਏ।
ਚਾਰ ਦੋ ਲੱਗ ਗਏ ਹੋਣੇ, ਦੋ ਢਾਈ ਘੰਟੇ।
ਹੂੰ ਪਰ ਚੌਂਤਰਾ ਬਹੁਤ ਜ਼ਿਆਦਾ ਸੋਹਣਾ ਹੋ ਗਿਆ। ਹੁਣ ਆਏ ਆ ਜੇ ਰੱਬ ਧੁੱਪ ਕੱਢ ਲੈ ਫੇਰ ਦੁਬਾਰਾ ਹਰੇ ਬਾਈ ਨਹੀਂ ਜਾਂਦੀ, ਜੇ ਨਾ ਰੱਬ ਨੇ ਆਈ ਫੇਰ ਕਰੀ ਰੱਖਿਆ ਪਹਿਲਾਂ ਵਾਲਾ ਹੀ।
ਇੱਕ ਦੋ ਦਿਨ ਤਾਂ ਦੱਸਿਆ ਹੀ ਹੈ, ਤਾਂ ਹੀ ਤਾਂ ਛੁੱਟੀਆਂ ਕਰੀਆਂ।
ਹੂੰ ਚਲੋ ਜੀ, ਹਜੇ ਇਹ ਲਾਊਗਾ ਟਾਈਮ, ਹਜੇ ਉਬਲੂਗਾ ਪਾਣੀ ਹੌਲੀ ਹੌਲੀ, ਬਸ ਫਿਰ ਤਾਂ ਬਹਿੰਦੀ ਬਣ ਜੂਗੀ। ਖਾ ਕੇ ਭੁੱਜ ਗਿਆ ਇੱਥੇ ਧਰਤਾ।
ਬਾਟੀਆਂ 'ਚ ਪਾਇਆ। ਰੱਖ ਲੈ ਇਹਨੂੰ ਇੱਥੇ ਅੰਦਰ ਹੀ, ਅੱਗੋਂ ਜਾਣ ਨੂੰ ਕੰਮ ਦੇ ਜੂ।
ਠੀਕ ਹੈ, ਚਲੋ ਜੀ ਫਿਰ ਮਿਲਦੇ ਹਾਂ।
ਹੂੰ
ਲਓ ਜੀ ਚੌਂਤਰਾ ਚੈੱਕ ਕਰੋ ਕਿੱਡਾ ਸੋਹਣਾ ਬਣ ਗਿਆ।
ਦਿਖਾ।
ਲਓ ਜੀ
ਹਾਂ, ਹੁੰਦੀ ਨਹੀਂ ਜਾਣ।
ਜੀ ਜੀ ਲੱਗਣ ਲੱਗ ਗਿਆ ਉਸੇ ਘਰੇ ਹੁਣ। ਉਧਰੋਂ ਪਸ਼ੂਆਂ ਥੱਲੇ ਝੋਟੀਆਂ ਦਾ ਅੰਦਰ ਬੰਨ੍ਹਤੀਆਂ ਤੇ ਗਾਈਆਂ ਤਾਂ ਨਹੀਂ ਇੰਨੀ ਖੁਰਵੜ ਕਰਦੀਆਂ ਤੇ ਝੋਟੀਆਂ ਉਹ ਕਰਦੀਆਂ ਥੋੜ੍ਹਾ ਜਿਹਾ। ਤੇ ਊਂ ਤਾਂ ਹਵਾ ਚੱਲੀ ਜਾਂਦੀ ਹੈ, ਹਵਾ ਜੀ ਨਾਲ ਆਠਰ ਜੂਗਾ। ਸ਼ੇਰੂ ਆਪਣਾ ਦੋ ਦਿਨ ਹੋ ਗਏ ਘਰੇ ਨਹੀਂ ਆਇਆ। ਓਏ ਸ਼ੇਰੂ, ਸ਼ੇਰੂ, ਓਏ ਸ਼ੇਰੂ, ਜਿੰਮੀ ਤਾਂ ਆ ਗਿਆ, ਕਿੱਧਰ ਗਿਆ ਸੀ? ਹੂੰ ਲਓ ਜੀ ਲੱਗਦਾ ਨਾ ਜੀ ਹੁਣ ਉਸੇ ਘਰੇ। ਆਏ ਹਾਏ ਹਾਏ, ਇੱਕ ਨਾ ਸੰਤੁਸ਼ਟੀ ਜੀ ਹੋ ਗਈ ਮਨ ਨੂੰ ਹਨਾ, ਵੀ ਐਂ ਲੱਗਦਾ ਸੀ ਬਹੁਤ ਵੱਡਾ ਕੰਮ ਸੀ ਇਹ ਹੋ ਗਿਆ। ਚਲੋ ਫਿਕਰ ਸੀਗਾ ਜੀ ਬਸ। ਹੁਣ ਆਪਾਂ ਹਰੇ ਬਾਈ ਜੰਮਣ ਨਹੀਂ ਦਿੰਦੇ, ਜੇ ਪਾਣੀ ਪੂਣੀ ਖੜਿਆ ਕਰੂਗਾ ਨਾਲ ਦੀ ਨਾਲ ਕੱਢਤਾ, ਨਾਲ ਦੀ ਨਾਲ ਪੋਚਾ ਲਾਤਾ, ਕਿਉਂਕਿ ਅੱਜ ਮਿਹਨਤ ਲੱਗ ਗਈ ਬਹੁਤ। ਤੇ ਚਲੋ ਜੀ ਜੋ ਕਿਹੜਾ ਜੋੜਾ ਕੋਈ ਵੀ ਕੰਮ ਹੈ ਜੀ ਮਿਹਨਤ ਭਾਲਦਾ ਹਨਾ, ਮਿਹਨਤ ਨਾਲ ਹੀ ਹੁੰਦਾ। ਤੇ ਪਿਓ ਪੁੱਤ ਕੀ ਕਰ ਰਹੇ ਆ? ਨਹਾਉਣੇ ਹੋ? ਨਹਾ ਲਓ ਭਾਈ।
ਹੂੰ
ਸਪਰੇਅ ਪੈ ਗਈ ਹੋਊਗੀ ਉੱਤੇ, ਫਾਇਦਾ ਕੀ ਹੋਇਆ ਸਪਰੇਅ ਦਾ, ਮੀਂਹ ਨਾਲ ਸਾਰੀ ਲੈ ਗਈ।
ਤੇਰਾ ਇਹ ਕੀ ਪਤਾ ਸੀ ਅੱਜ ਹੀ ਥੋੜੀ ਧੁੱਪ ਕੱਢ ਰੱਖੀ ਜੀ।
ਹੂੰ ਤੂੰ ਕੀ ਕਰਦਾ ਵਿਹਲਾ?
ਲੈ, ਉਹਦੇ ਉੱਤੇ ਸ਼ਾਹੀ ਪਾਉਂਦਾ ਹੈ ਤੇ ਉਹ ਉਹ ਕਾਗਜ਼ ਦੇ ਵਿੱਚ ਸ਼ਾਹੀ ਮੁੱਕ ਗਈ। ਤੇ ਉਹ ਮੰਮੀ ਇਹ ਸ਼ਾਹੀ ਪੈਂਦੀ।
ਨਹੀਂ ਛਾਈ ਥੋੜੀ ਪੈਂਦੀ ਹੈ।
ਦੂਜਾ ਕਾਗਜ਼ ਹੈ, ਉਹ ਥੱਲੋਂ ਪ੍ਰਿੰਟ ਜਿਹਾ ਬਣਾਉਂਦਾ ਹੈ।
ਹਾਂ ਹਾਂ ਉਹ ਤਾਂ ਬਣਾਉਂਦਾ ਪ੍ਰਿੰਟ ਤਾਂ, ਇਹ ਬਣਦਾ ਹੀ ਹੁੰਦਾ ਪ੍ਰਿੰਟ ਤਾਂ। ਚਲੋ ਪਾਣੀ ਦੇਖੀਏ ਆਪਣਾ ਸਬਜ਼ੀ ਵਾਲਾ ਵਾਲਾ ਖਾ ਗਿਆ ਕਿ। ਇੱਥੇ ਜੀ ਆਪਣੇ ਪੱਤੇ ਆ ਗਏ ਤੇ ਪਾਣੀ ਬਹੁਤ ਖੜਾ। ਹੁਣ ਮੈਂ ਸਕੀਮ ਕਰਦੀ ਹਾਂ, ਜੇ ਤਾਂ ਬਾਹਰ ਕੱਢੂੰਗੀ ਤਾਂ ਇੱਥੇ ਵੀ ਪੋਚਾ ਲਾ ਦਾਂ, ਕਿਉਂਕਿ ਪੋਚਾ ਲਾਏ ਬਾਅਦ ਸੁੱਕੂਗਾ ਪਾਣੀ, ਊਂ ਤਾਂ ਸੁੱਕਦਾ ਨਹੀਂ। ਤੇ ਆਹ ਮੋਟੇ ਮੋਟੇ ਪੱਤੇ ਜੇ ਝਾੜੂ ਨਾਲ ਇਕੱਠੇ ਕਰ ਦਿੰਦੇ। ਰਸੋਈ 'ਚ ਪੋਚਾ ਲਾਤਾ ਸੀ ਮੈਂ, ਕਿਉਂਕਿ ਪੈੜਾਂ ਜਿਹੀਆਂ ਬਹੁਤ ਹੋਈਆਂ ਪਈਆਂ ਸੀਗੀਆਂ, ਦੁਬਾਰੇ ਲਾਤਾ ਸੀ ਪੋਚਾ ਹੁਣੀ ਸਬਜ਼ੀ ਦਾਲ ਧਰਨ ਤੋਂ ਪਹਿਲਾਂ। ਚਲੋ ਜੀ ਬਸ ਪਾਣੀ ਵੀ ਵਾਲਾ ਖਾ ਗਿਆ, ਪਾ ਦਾਂਗੇ ਮੂੰਗੀ ਤੇ ਫਿਰ ਆਪਾਂ ਦਵਾ ਦਵ ਸਬਜ਼ੀ ਬਣਾ ਕੇ ਹੋਵਾਂਗੇ ਧਾਰਾਂ ਕੰਨੀ। ਤੇ ਸਬਜ਼ੀ ਦਾਲ ਬਣਾਉਂਦੇ ਕਰਦੇ ਮੈਂ ਉੱਥੇ ਲਾ ਦਾਂ ਪੋਚਾ, ਸੁੱਕ ਜੂਗਾ ਚੌਂਤਰਾ ਵਧੀਆ। ਲਓ ਜੀ ਥੱਕ ਗਏ ਅੱਜ ਤਾਂ ਥੋੜ੍ਹਾ ਜਿਹਾ ਨਾ, ਐਂ ਜਿਹੀ ਥਕਾਵਟ ਜੀ ਹੋ ਗਈ। ਚਲੋ ਆਦੇ ਹੁੰਦੇ ਥੱਕੇ ਬੰਦੇ ਨੂੰ, ਵਿਹਲੇ ਨੂੰ ਨੀਂਦ ਨਹੀਂ ਆਉਂਦੀ, ਥੱਕੇ ਬੰਦੇ ਨੂੰ ਨੀਂਦ ਵਧੀਆ ਆ ਜਾਂਦੀ ਹੈ ਨਾ। ਚਲੋ ਬਹੁਤ ਵੱਡਾ ਫਿਕਰ ਸੀਗਾ ਇਹ ਵੀ ਵੀ ਹੈ ਨਾ ਉਹ ਕਰਨ ਦਾ ਚੌਂਤਰੇ ਦਾ, ਤੇ ਚਲੋ ਇਹ ਵੀ ਕੰਮ ਹੋ ਗਿਆ ਹੈ ਨਾ। ਜੇ ਆਪਾਂ ਘੋਲ ਕਰੀ ਜਾਂਦੇ ਹਾਂ ਤਾਂ ਘੋਲ ਹੋਈ ਜਾਂਦੀ ਹੈ ਨਾ, ਜੇ ਆਪਾਂ ਲੱਗ ਜਾਈਏ ਤਾਂ ਫਿਰ ਕੰਮ ਹੋ ਹੀ ਜਾਂਦਾ ਹੁੰਦਾ।
ਮੈਂ ਹੱਥ ਨਾਲ ਪਾ ਦਾਂ ਮੂੰਗੀ ਤੇ ਆਪਾਂ ਲਾ ਦਈਏ ਢੱਕਣ, ਫਿਰ ਮਿਲਦੇ। ਲੋ ਜੀ, ਆਪਾਂ ਸਿਲੰਡਰ ਕੱਢ ਲਿਆ ਬਾਹਰ। ਇੱਥੇ ਪਹਿਲਾਂ ਪੋਚਾ ਲਾਇਆ, ਪੋਚਾ ਲਾ ਕੇ ਸੁੱਕ ਗਿਆ ਜਦੋਂ, ਫਿਰ ਝਾੜੂ ਲਾਇਆ। ਤੇ ਕਿਉਂਕਿ ਪੱਤੇ ਬੇਰੀ ਦੇ ਬਹੁਤ ਜ਼ਿਆਦਾ ਆ ਗਏ ਸੀ, ਫਿਰ ਐਂ ਤੁਹਾਨੂੰ ਪਤਾ ਅਲਕਤ ਜੀ ਆਉਂਦੀ ਹੈ ਹਨਾ, ਸੂਗ ਜੀ ਆਉਂਦੀ ਹੈ। ਤੇ ਬਸ ਦੁੱਧ ਆਪਣਾ ਗਰਮ ਹੋ ਗਿਆ ਤੇ ਮੈਂ ਕਿਹਾ ਰੇਕਣੀ ਚ ਕੱਢ ਦਈਏ ਕਿਰਾ, ਫੇਰ ਹੀ ਆਟੇ 'ਚ ਹੱਥ ਦਿਓ, ਆਟਾ ਗੁੰਨੂਗੀ ਫਿਰ। ਤੇ ਅੱਜ ਪਹਿਲਾਂ ਕੋਈ ਸਬਜ਼ੀ ਹੈ ਨਹੀਂ ਸੀ ਜੀ, ਤੇ ਹੁਣ ਡੈਡੀ ਨੇ ਦੋ ਸਬਜ਼ੀਆਂ ਇਕੱਠੀਆਂ ਕਰਤੀਆਂ। ਉਹ ਪਈਆਂ ਇੱਕ ਤਾਂ ਜੇ ਆਲੂ ਤੇ ਇੱਕ ਤੋਰੀਆਂ ਤੇ ਹੈਗੀਆਂ। ਚਲੋ ਕੱਲ੍ਹ ਨੂੰ ਤੋਰੀਆਂ ਬਣਾ ਲਾਂਗੇ, ਆਲੂ ਤਾਂ ਕਿਹੜਾ ਖਰਾਬ ਹੁੰਦੇ ਆ, ਫਿਰ ਤੁਹਾਨੂੰ ਪਤਾ ਤੋਰੀਆਂ ਹੋਰ ਹੀ ਹੋ ਜਾਂਦੀਆਂ ਬੁਸ ਬੁਸੀਆਂ ਜਿਹੀਆਂ। ਤਾਂ ਅੱਜ ਫਿਰ ਕੋਈ ਹੈ ਹੀ ਨਹੀਂ ਸੀਗੀ, ਮੂੰਗੀ ਬਣਾਉਣੀ ਪੈ ਗਈ ਆਪਾਂ। ਤੇ ਡੈਡੀ ਹੁਣੇ ਥੋੜਾ ਜਿਹਾ ਹੀ ਹੋਇਆ ਆਏ ਆ ਪਿੰਡ ਕੰਨੀ, ਉਧਰ ਗਏ ਸੀਗੇ, ਸਬਜ਼ੀ ਆਲੂ ਲੈ ਕੇ ਆਏ ਆ ਤੇ ਤੋਰੀਆਂ ਆਪਣੇ ਇੱਥੋਂ ਇੱਥੇ ਆ ਗਈਆਂ। ਪਤਾ ਨਹੀਂ ਇੱਥੋਂ ਲਿਆਇਆ ਪਾਪਾ, ਪਤਾ ਨਹੀਂ ਉੱਥੋਂ ਲਿਆ ਗਾਂਹ ਤੋਂ ਖੇਤੋਂ ਕਿਤੋਂ। ਇੱਥੇ ਤਾਂ ਹੈ ਨਹੀਂ ਸੀ, ਕੱਲ ਮੈਂ ਦੇਖ ਕੇ ਆਈ ਸੀ, ਗਾਂਹ ਤੋਂ ਲਿਆ।
ਪਤਾ ਨਹੀਂ। ਦੁੱਧ ਪਾਉਣ ਗਿਆ ਹੀ ਨਹੀਂ।
ਡੈਡੀ ਡੈਡੀ ਜਾਊਗਾ ਲੈਣ। ਹੂੰ ਜਾਣਾ ਸੀ ਤਾਂ
ਹੂੰ।
ਕੀ ਲੈਣ ਜਾਣਾ? ਕਿ ਕੁਛ ਖਾ ਕੇ ਆਉਣਾ, ਗਲਾਸ ਖਾ ਕੇ ਆਉਣਾ ਉਹ।
ਦੇਖੋ।
ਆਈਸਕ੍ਰੀਮ, ਆਈਸਕ੍ਰੀਮ ਹੁੰਦੀ ਆ ਉਹ।
ਹੂੰ।
ਲਓ ਜੀ, ਬਸ ਦੁੱਧ ਬਾਅਦ ਵਾਲਾ ਕੰਮ ਆਪਣਾ ਹੁਣ ਹੋ ਜਾਊਗਾ। ਦੁੱਧ ਆਪਣੇ ਆਟਾ ਗੁੰਦੇ ਗੁੰਦੇ ਕੱਢ ਜੂਗਾ ਵਧੀਆ। ਤੇ ਕੱਲ ਹੀ ਆਪਾਂ ਤਾਂ ਚੁੱਲ੍ਹੇ ਤੇ ਕੰਮ ਕੀਤਾ ਸੀਗਾ ਤੇ ਰੱਬ ਨੇ ਐਂ ਸੀਗਾ ਵੀ ਦੋ ਮੌਸਮ ਵਧੀਆ ਹੋ ਗਿਆ, ਸਾਫ਼ ਧੁੱਪਾਂ ਲਾਉਣ ਲੱਗ ਗਿਆ, ਚੱਲ ਵਧੀਆ ਧੁੱਪ ਲਾਉਣ ਲੱਗ ਗਿਆ ਹਨਾ। ਤੇ ਫੇਰ ਫੇਰ ਰੱਬ ਨੇ ਉਹ ਕਰਾਤਾ, ਗੈਸ ਸਿਲੰਡਰ ਬਾਹਰ ਕਢਾਤਾ ਤੇ ਉਹ ਹਵਾ ਬਹੁਤ ਸੋਹਣੀ ਚੱਲੀ ਜਾਂਦੀ ਸੀ, ਚੌਂਤਰਾ ਜਮਾਂ ਸੁੱਕ ਗਿਆ, ਕੇਰਾਂ ਐਂ ਬਣ ਗਿਆ ਵਧੀਆ। ਬਸ ਹੁਣ ਜੀ ਧੁੱਪਾਂ ਲਾ ਦੇ ਤਾਂ ਹਨਾ, ਫਿਰ ਵੀ ਐਂ ਜੇ ਹੋ ਜਾਂਦਾ ਵੀ ਇੰਨਾ ਮੱਥਾ ਮਾਰਿਆ, ਮਿਹਨਤ ਕਰੀਏ ਵੀ ਸੋਹਣਾ ਰਹਿ ਜੇ ਹਨਾ। ਤੇ ਜੇ ਰੱਬ ਨੇ ਉਹੀ ਹਾਲ ਫੇਰ ਜੇ ਕਰਤਾ, ਪਰ ਉਹੀ ਹਾਲ ਤਾਂ ਮੈਂ ਹੋਣ ਨਹੀਂ ਦਿੰਦੀ ਹੁਣ। ਹੁਣ ਮੈਂ ਪਾਣੀ ਪੂਣੀ ਕੱਢ ਦਿਆ ਕਰੂੰ ਨਾਲ ਦੀ ਨਾਲ, ਜਿਹੜਾ ਖੜਿਆ ਕਰੂੰ ਤੇ ਪੋਚਾ ਲਾ ਦਿਆ ਕਰੂੰਗੀ, ਤੇ ਕਿਉਂਕਿ ਫਿਰ ਹਰੇ ਬਾਈ ਨਹੀਂ ਜੰਮਦੀ, ਜੇ ਪਾਣੀ ਖੜਾ ਰਹਿੰਦਾ ਸੁੱਕਦਾ ਨਹੀਂ ਹਨਾ ਚੌਂਤਰਾ, ਫਿਰ ਉਹਦੀ ਹਰੇ ਬਾਈ ਲੱਗ ਜਾਂਦੀ ਹੁੰਦੀ ਹੈ। ਤੇ ਆਹ ਚੌਂਤਰਾ ਤਾਂ ਇਹਦੇ ਤਾਂ ਮੈਂ ਡੇਲੀ ਲਾਉਣੀ ਹੁੰਦੀ ਹੈ, ਤੇ ਤਾਂ ਕਰਕੇ ਵਾਹਵਾ ਵਧੀਆ ਪਿਆ ਗਾ। ਤੇ ਚਲੋ ਜੀ, ਹੁਣ ਆਪਾਂ ਦੋਨੋਂ ਗੁੰਨ ਲਈਏ ਆਟਾ। ਤੇ ਅੱਜ ਆਪਾਂ ਰੋਜ਼ ਨਾਲੋਂ ਪੰਦਰਾਂ ਵੀਹ ਮਿੰਟ ਲੇਟ ਆ। ਤੇ ਬਾਕੀ ਜਿਹੜੀ ਆਪਣੀ ਜਿਹੜੀ ਆਪਾਂ ਹਰੇ ਬਾਈ ਦੀ ਲਾਉਣ ਵੀ ਕਿਵੇਂ ਲਾਈ ਆਪਾਂ, ਉਹ ਵੀਡੀਓ ਆਊਗੀ ਜੀ ਕੱਲ੍ਹ ਨੂੰ ਤੁਹਾਡੇ ਕੋਲ ਨੌ ਵਜੇ ਦੇ ਨਾਲ ਪਹੁੰਚ, ਤੜਕੇ ਆਊਗੀ ਨੌ ਵਜੇ, ਉਹ ਆਪਾਂ ਤੜਕੇ ਅਪਲੋਡ ਕਰਾਂਗੇ, ਨੌ ਵਜੇ ਆ ਜਾਊਗੀ। ਤੇ ਮੈਂ ਕਿਹਾ ਚਲੋ ਉਹ ਅੱਜ ਵੀ ਬਲੌ ਆਪਾਂ ਜਿਹੜਾ ਵੀ ਵਲੋਗਿੰਗ ਕਰਦੇ ਹਾਂ, ਉਹ ਆਪਾਂ ਵਲੋਗਿੰਗ ਹੀ ਰੱਖੀਏ ਵੀ ਆਪਾਂ ਹੱਥ ਨੇ ਵੀ ਵਲੋਗ ਸ਼ੇਅਰ ਕਰਦੇ ਹਾਂ। ਮੈਂ ਕਿਹਾ ਹੱਥ ਨੇ ਚਲੋ ਉਹ ਨਹੀਂ, ਆਪਾਂ ਉਹ ਵੀ ਸਪੈਸ਼ਲੀ ਸ਼ੇਅਰ ਕਰ ਦਾਂਗੇ, ਕੱਲ੍ਹ ਨੂੰ ਨੌ ਵਜੇ ਆ ਜਾਊਗੀ ਵੀਡੀਓ ਵੀ ਆਪਾਂ ਕਿਹੜਾ ਤਰੀਕੇ ਨਾਲ ਆਪਾਂ ਹਰੇ ਬਾਈ ਲਾਈਏ ਚੌਂਤਰੇ ਤੋਂ, ਤੇ ਤੁਹਾਡੇ ਕੋਲੇ ਆ ਜਾਊਗੀ ਵੀਡੀਓ। ਤੇ ਹੁਣ ਆਪਾਂ ਗੁੰਨ ਲਈਏ ਦਾ ਉਹਦਾ ਆਟਾ। ਜਸ਼ਨ ਦੇ ਡੈਡੀ ਪਾਣੀ ਪਈ ਜਾਂਦੇ ਆ, ਤੇ ਮੰਮੀ ਤਾਂ ਆਖੀ ਸੀ, ਕਹਿੰਦੀ ਮੈਂ ਪਿਆ ਦਿੰਦੀ, ਤੂੰ ਦੁੱਧ ਪਾਇਆ ਲੇਟ ਹੋ ਜਾਏਗਾ। ਤੇ ਹੁਣ ਪਤਾ ਨਹੀਂ ਜਸ਼ਨ ਦੇ ਡੈਡੀ ਲੱਗ ਪਿਆਈ ਜਾਂਦੇ ਕਿ ਮੰਮੀ ਪਿਆਈ ਜਾਂਦੀ ਹੈ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਇੱਥੇ ਐਂਡ ਕਰਾਂਗੇ ਆਪਾਂ। ਅੱਜ ਵਾਲਾ ਛੋਟਾ ਜਿਹਾ ਬਲੌਗ ਬਣਿਆ ਤਾਂ ਸਾਰੇ ਭੈਣ ਭਰਾ ਪਲੀਜ਼ ਫੁੱਲ ਵਾਚ ਕਰ ਲਿਓ ਹਨਾ ਜਸ਼ਨ?
ਹੂੰ।
ਹੂੰ ਜਸ਼ਨ ਨੇ ਜਾਣਾ ਦੁੱਧ ਪਾਉਣ। ਹੁਣ ਇਹਦਾ ਡੈਡੀ ਗਿਆ ਤਾਂ ਇਹਨੂੰ ਲੈ ਕੇ ਨਹੀਂ ਆਉਂਦਾ ਜੀ, ਤੇ ਜੇ ਗਿਆ ਦਾਦਾ ਇਹਦਾ, ਪਾਪਾ ਗਿਆ, ਫਿਰ ਉਹ ਲੈ ਜਾਊਗਾ, ਕਿਉਂਕਿ ਦਾਦੇ ਪੋਤੇ ਦੀ ਵੱਧ ਬਣਦੀ ਹੈ ਤੇ ਇਹਨਾਂ ਦੀ ਪਿਓ ਪੁੱਤਾਂ ਦੀ ਘੱਟ ਬਣਦੀ, ਕਿਉਂਕਿ ਜਸ਼ਨ ਦੇ ਡੈਡੀ ਆਖ ਦਿੰਦੇ ਵੀ ਨਾਲ ਨਹੀਂ ਜਾਂਦੇ ਹੁੰਦੇ ਹਰੇਕ ਥਾਂ ਤੇ, ਵੀ ਅੱਜ ਕੱਲ੍ਹ ਟਾਈਮ ਬਹੁਤ ਮਾੜਾ, ਮਸ਼ੀਨਰੀ ਬਹੁਤ ਹੈਗੀ, ਤੇ ਤਾਂ ਕਰਕੇ ਫਿਰ ਇਹ ਡੈਡੀ ਆਖ ਦਿੰਦੇ ਚੱਲ ਕੋਈ ਨਹੀਂ ਮੈਂ ਲੈ ਜਾਂਦਾ, ਤੇ ਇਹਨਾਂ ਦਾ ਥੋੜ੍ਹੀ ਜਿਹੀ ਦਾਦੇ ਪੋਤੇ ਦੀ ਵੱਧ ਬਣਦੀ ਹੈ। ਹੈਂ ਹਾਂ ਤੇ ਚਲੋ ਜੀ, ਚਲੋ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਫੁੱਲ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਬਾਏ ਬਾਏ ਜੀ।